ਬਾਪੂ ਜੀ ਦੇ ਘਰ ਦੀ ਹਾਲਤ, ਘਰ 'ਚ ਐਡਾ ਐਡਾ ਘਾਹ ਉੱਗਿਆ ਹੋਇਆ ਸੀ, ਉਹ ਕਮਰਾ ਵੀ ਛੱਤ ਡਿੱਗਣ ਵਾਲੀ ਹੋਈ ਸੀ ਬਸ ਉੱਪਰ ਇਹਨਾਂ ਦੇ। ਬਾਪੂ ਜੀ ਸਕੂਲ ਦੇ ਵਿੱਚ ਕਲਰਕ ਸੀ, ਪੜ੍ਹਾਉਂਦੇ ਸੀ, ਬਹੁਤ ਵਧੀਆ ਜੀਵਨ ਸੀ। ਬਸ ਇਸ ਕਰਮਾਂ ਦੀ ਗੱਲ ਕਰ ਲਈਏ, ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ, ਸ਼ਾਇਦ ਉਸ ਤੋਂ ਵੀ ਵੱਧ ਸਮੇਂ ਤੋਂ ਮਾਸਟਰ ਚਰਨਦਾਸ ਜੀ ਬਹੁਤ ਮਾੜੀ ਜ਼ਿੰਦਗੀ ਬਤੀਤ ਕਰਦੇ ਸੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਾਸਟਰ ਚਰਨਦਾਸ, ਬਾਪੂ ਮਾਸਟਰ ਚਰਨਦਾਸ ਸਿੰਘ ਜੀ ਸਾਡੇ ਸੁਪਨਿਆਂ ਦੇ ਘਰ ਦੇ ਮੈਂਬਰ ਨੇ। ਬਾਪੂ ਜੀ ਨੂੰ ਕਿਹੜੇ ਹਾਲਾਤਾਂ 'ਚ ਲੈ ਕੇ ਆਏ ਸੀ, ਉਹ ਤਸਵੀਰਾਂ ਜ਼ਰੂਰ ਦੇਖੋ ਪਹਿਲਾਂ। ਪੱਚੀ ਛੱਬੀ ਸਾਲਾਂ ਤੋਂ ਮੈਂਟਲੀ ਅਪਸੈਟ ਹੋ ਗਿਆ। ਮੈਂਟਲੀ ਅਪਸੈਟ ਹੋਣ ਦਾ ਵੀ ਕਾਰਨ ਬੜਾ ਗੰਭੀਰ ਤੇ ਡੂੰਘਾ ਸਾਡੇ ਸਮਾਜ ਦੀ ਉਹ ਪਿਕਚਰ ਦਰਸਾਉਂਦਾ। ਪਰ ਕਮਰਾ ਚੋਂਦਾ ਦੇਖੋ, ਹਰ ਬਾਲੇ ਦੇ ਉੱਤੇ ਲੱਗੇ ਹੋਏ ਪਾਣੀ ਦੇ ਤੁਪਕੇ ਜਿਹੜੇ ਉਹ ਸੋਨੇ ਵਾਂਗੂ ਚਮਕਦੇ ਆ ਇੱਥੋਂ। ਤੇ ਘਰ ਦੇ ਬਾਹਰ ਮੀਂਹ ਘੱਟ ਪਿਆ, ਅੰਦਰ ਮੀਂਹ ਇੰਨਾ ਪਿਆ ਵੀ ਬਾਪੂ ਚੋਈ ਜਾਂਦਾ, ਭਿੱਜ ਗਿਆ ਸਾਰਾ। ਆ ਘਰ ਦਾ ਵਿਹੜਾ, ਇੱਥੇ ਸ਼ਾਇਦ ਇਹਦੇ ਵਿੱਚ ਕਿਤੇ ਲੁਕਿਆ ਹੋਇਆ ਚੌਂਕਾ ਚੁੱਲ੍ਹਾ ਵੀ ਹੋਊਗਾ ਕਿਤੇ, ਉਹਨੇ ਦਿਖਦਾ ਨਹੀਂ ਕਿੱਥੇ ਚੌਂਕਾ ਚੁੱਲ੍ਹਾ ਸੀ ਉਹ। ਇਹ ਘਰ ਦਾ ਵਿਹੜਾ ਕਿੱਧਰ ਆ, ਮੂੰਹ ਕਿੱਧਰ ਆ, ਕਮਰਿਆਂ ਦੇ ਮੂੰਹ ਕਿੱਧਰ ਨੂੰ ਆ, ਇਹ ਕੁਝ ਵੀ ਪਤਾ ਨਹੀਂ ਲੱਗਦਾ ਇਸ ਟਾਈਮ। ਜਿਵੇਂ ਤੁਸੀਂ ਦੇਖਿਆ ਬਾਪੂ ਦੇ ਘਰੋਂ ਕਿੱਡਾ ਵੱਡਾ ਖਜ਼ਾਨਾ ਮਿਲਿਆ ਸਾਨੂੰ ਕਿਤਾਬਾਂ ਦੇ ਰੂਪ 'ਚ, ਜਿਹੜਾ ਕਿ ਗਲਿਆ ਪਿਆ ਸੀ, ਗਲਿਆ ਜਿਹੜਾ ਕਿ ਬਿਲਕੁਲ ਗਿੱਲਾ ਹੋ ਹੋ ਕੇ, ਕਿਉਂਕਿ ਉੱਪਰੋਂ ਛੱਤ ਚੋਈ ਜਾਂਦੀ ਸੀਗੀ, ਸਾਰਾ ਕਿਤਾਬਾਂ ਅਲਮਾਰੀ 'ਚ ਪਈਆਂ ਵੀ, ਬਾਹਰ ਪਈਆਂ ਵੀ, ਸਾਰੀਆਂ ਗਲ ਗਈਆਂ। ਔਰ ਬਾਪੂ ਜੀ ਸਕੂਲ ਦੇ ਵਿੱਚ ਕਲਰਕ ਸੀ, ਪੜ੍ਹਾਉਂਦੇ ਸੀ ਤੇ ਬਹੁਤ ਵਧੀਆ ਜੀਵਨ ਸੀ। ਬਸ ਇਸ ਕਰਮਾਂ ਦੀ ਗੱਲ ਕਰ ਲਈਏ, ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ, ਸ਼ਾਇਦ ਉਸ ਤੋਂ ਵੀ ਵੱਧ ਸਮੇਂ ਤੋਂ ਮਾਸਟਰ ਚਰਨਦਾਸ ਜੀ ਬਹੁਤ ਮਾੜੀ ਜ਼ਿੰਦਗੀ ਬਤੀਤ ਕਰਦੇ ਸੀ। ਤੇ ਹੁਣ ਬਾਪੂ ਪਿਛਲੇ ਛੇ ਸੱਤ ਸਾਲਾਂ ਤੋਂ ਸੁਪਨਿਆਂ ਦੇ ਘਰ ਦੇ ਵਿੱਚ ਰਹਿੰਦੇ ਨੇ, ਸਾਡੇ ਪਰਿਵਾਰ ਦੇ ਮੈਂਬਰ ਨੇ। ਅਸੀਂ ਇਹਨਾਂ ਭਾਗਾਂ ਵਾਲੇ ਆ ਵੀ ਇਹਨਾਂ ਦੀ ਸੇਵਾ ਕਰ ਪਾਉਂਦੇ ਆ। ਬਹੁਤ ਚੰਗੇ ਬੰਦੇ ਨੇ, ਬਹੁਤ ਚੰਗੇ ਬੰਦੇ ਨੇ। ਤੇ ਇਹਨਾਂ ਦੇ ਜਿਹੜੇ ਭਤੀਜੇ ਭਤੀਜੀਆਂ ਵਾ, ਇਹਨਾਂ ਦੇ ਭਰਜਾਈ ਆ, ਉਹਨਾਂ ਭੈਣ ਉਹਨਾਂ ਨੂੰ ਬੇਨਤੀ ਆ ਵੀ ਪਲੀਜ਼ ਮਿਲ ਕੇ ਜਾਇਆ ਕਰੋ, ਆ ਕੇ ਬੱਚਿਆਂ ਨੂੰ ਭੇਜਿਆ ਕਰੋ। ਹੁਣ ਤੁਸੀਂ ਵੱਡੇ ਹੋ ਗਏ ਹੋ ਤੇ ਇਹ ਤੁਹਾਡੇ ਤੋਂ ਹੋਰ ਕੁਝ ਵੀ ਨਹੀਂ ਮੰਗਦਾ ਬਾਪੂ। ਇਹ ਨਹੀਂ ਕਹਿੰਦਾ ਤੁਸੀਂ ਇਹਨੂੰ ਲੈ ਜਾਓ, ਬਸ ਇੰਨਾ ਹੀ ਆ, ਇਹਨੂੰ ਕਿਤੇ ਹਫ਼ਤੇ ਦੋ ਹਫ਼ਤੇ ਮਹੀਨੇ 'ਚ ਇੱਕ ਵਾਰੀ ਆ ਕੇ ਮਿਲ ਜਿਆ ਕਰੋ। ਰਿਕੁਐਸਟ ਹੀ ਆ ਬਾਈ ਜੀ। ਜਦੋਂ ਇਸ ਤਰ੍ਹਾਂ ਦੇ ਬਾਪੂ ਬਜ਼ੁਰਗਾਂ ਨੂੰ ਲੈ ਕੇ ਆਉਂਦੇ ਦੁੱਖ ਬਹੁਤ ਲੱਗਦਾ। ਇਹ ਆ ਵੀ ਜਦੋਂ ਇਹਨਾਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਬਜ਼ੁਰਗਾਂ ਨੂੰ ਦੇਖਦੇ ਆ, ਰੱਖਦੇ ਆ, ਲੈ ਕੇ ਆਉਂਦੇ ਆ, ਦੁੱਖ ਲੱਗਦਾ ਵੀ ਇਹਨਾਂ ਲੋਕਾਂ ਨੂੰ ਆਸ਼ਰਮਾਂ 'ਚ ਰਹਿਣ ਦੀ ਲੋੜ ਨਹੀਂ, ਆਪਣਿਆਂ ਕੋਲੇ ਰਹਿਣ ਦੀ ਲੋੜ। Waheguru ਜੀ ਕਾ ਖਾਲਸਾ।